ਹਾਂਜੀ ਸੇਖਵਾਂ ਸਾਹਿਬ, ਜੋ ਪੰਜਾਬ ਸਰਕਾਰ ਵੱਲੋਂ ਸਰਕਾਰ ਤੁਹਾਡੇ ਦੁਆਰ ਤਹਿਤ ਪਿੰਡਾਂ ਪਿੰਡਾਂ 'ਚ, ਸ਼ਹਿਰਾਂ ਸ਼ਹਿਰਾਂ 'ਚ ਕੈਂਪ ਲਗਾਏ ਜਾ ਰਹੇ ਨੇ, ਅੱਜ ਧਾਰੀਵਾਲ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਕੈਂਪ ਲੱਗੇ ਨੇ। ਅੱਜ ਵਾਰਡ ਨੰਬਰ 2-3 'ਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਤੇ ਇਹ ਮਾਨ ਸਾਹਿਬ ਨੇ ਸਟੇਟਮੈਂਟ ਦਿੱਤੀ ਸੀ ਕਿ ਇਹ ਸਰਕਾਰ ਦਫ਼ਤਰਾਂ ਤੋਂ ਨਹੀਂ, ਪਿੰਡਾਂ ਦੀਆਂ ਸੱਥਾਂ ਤੋਂ ਜਾਂ ਸ਼ਹਿਰਾਂ ਦੇ ਮੁਹੱਲਿਆਂ ਤੋਂ ਸਰਕਾਰ ਚੱਲੇਗੀ ਔਰ ਆਮ ਲੋਕਾਂ ਦੇ ਕੰਮ ਇਹਦੇ 'ਚ ਜਿਹੜੇ ਆ ਉਹਨੂੰ ਤਵੱਜੋ ਦਿੱਤੀ ਜਾਊਗੀ। ਸੋ ਉਹਦੇ ਤਹਿਤ ਹੀ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਵੱਖ-ਵੱਖ ਵਾਰਡਾਂ 'ਚ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆ ਉਹ ਆਪ ਜਾ ਕੇ ਕੈਂਪ ਲਗਾ ਕੇ ਤੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਵਾ ਉਹਨਾਂ ਦਾ ਹੱਲ ਕੀਤਾ ਜਾ ਰਿਹਾ। ਔਰ ਰੋਜ਼ ਹੀ ਸੈਂਕੜੇ ਲੋਕ ਜਿਹੜੇ ਆ, ਜੇ ਇਕੱਲੇ ਮੈਂ ਵਿਧਾਨ ਸਭਾ ਹਲਕਾ ਕਾਦੀਆਂ ਦੀ ਗੱਲ ਕਰਾਂ ਤਾਂ ਸੈਂਕੜੇ ਲੋਕ ਜਿਹੜੇ ਆ ਇਸ ਜਿਹੜਾ ਕੈਂਪ ਲੱਗ ਰਹੇ ਆ ਆਪ ਦੀ ਸਰਕਾਰ ਆਪ ਦੇ ਦੁਆਰ, ਇਹਦੇ 'ਚ ਇਹਦਾ ਲੁਤਫ ਉਠਾ ਰਹੇ ਆ ਔਰ ਬੜੇ ਬੜੇ ਪੁਰਾਣੇ ਕੰਮ ਜਿਹੜੇ ਲੋਕਾਂ ਦੇ ਸੀ ਉਹ ਇਹਦੇ 'ਚ ਹੱਲ ਹੋ ਰਹੇ ਆ ਔਰ ਇਹਦੇ ਨਾਲ ਲੋਕਾਂ ਨੂੰ ਜਿਹੜਾ ਵਾ ਬੜਾ ਇਹਦਾ ਫਾਇਦਾ ਹੋ ਰਿਹਾ ਔਰ ਸਰਕਾਰ ਦਾ ਲੋਕਾਂ ਦੇ ਵਿੱਚ ਬੜਾ ਵਧੀਆ ਜਿਹੜਾ ਅਕਸ ਆ ਉਹ ਬਣ ਰਿਹਾ। ਧੰਨਵਾਦ।
ਸਰਕਾਰ ਵੱਲੋਂ ਇਦਾਂ ਦੇ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ ਤੇ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਲੋਕਾਂ ਵੱਲੋਂ?
ਲੋਕਾਂ ਵੱਲੋਂ ਜੀ ਬੜਾ ਹਾਂ ਪੱਖੀ ਹੰਗਾਰਾ ਮਿਲ ਰਿਹਾ, ਕਿਉਂਕਿ ਕਜਾ ਤੁਸੀਂ ਸਰਕਾਰੀ ਦਫ਼ਤਰ ਜਾ ਕੇ ਉੱਥੇ ਕੰਮ ਕਰਾਉਣਾ, ਕਿ ਜਾਂ ਤੁਹਾਡੇ ਮੁਹੱਲੇ ਦੇ ਵਿੱਚ ਹੀ ਸਾਰੀ ਸਰਕਾਰ ਆ ਕੇ ਬੈਠੀ ਆ। ਔਰ ਕਈ ਵਾਰ ਹੁੰਦਾ ਕਿ ਫਾਰਮੈਲਟੀਆਂ, ਕਿਸੇ ਕੋਈ ਸਰਟੀਫਿਕੇਟ ਬਣਾਉਣਾ ਵਾ ਜਾਂ ਕੋਈ ਚੀਜ਼, ਉਹਦੀ ਫਾਰਮੈਲਿਟੀ ਬੜੀ ਹੁੰਦੀ ਆ। ਇੱਥੇ ਸਾਰੇ ਡਿਪਾਰਟਮੈਂਟ ਹੀ ਆਏ ਹੋਏ ਆ ਲਗਭਗ। ਬਿਜਲੀ ਮਹਿਕਮਾ ਇੱਥੇ ਆ, ਪਟਵਾਰੀ ਸਾਹਿਬ ਇੱਥੇ ਨੇ, ਫਿਰ ਆਪਣਾ ਫੂਡ ਐਂਡ ਸਪਲਾਈ ਵਾਲੇ ਅਫਸਰ, ਫਿਰ ਸਾਰੇ ਜਿਹੜੇ ਕਮੇਟੀ ਘਰ ਦੇ ਮੁਲਾਜ਼ਮ ਇੱਥੇ ਨੇ, ਡਾਕਟਰ ਆਪਣਾ ਜਿਹੜੇ ਹੈਲਥ ਡਿਪਾਰਟਮੈਂਟ ਦੇ ਡਾਕਟਰ ਨੇ ਜਾਂ ਹੋਰ ਜਿਹੜਾ ਪੈਰਾਮੈਡੀਕਲ ਸਟਾਫ ਉਹ ਸਾਰਾ ਇੱਥੇ ਆ। ਸੋ ਇੱਕੋ ਛੱਤ ਥੱਲੇ ਜਿਹੜੀਆਂ ਸਾਰੀ ਸਰਕਾਰ ਦੀਆਂ ਸੁਵਿਧਾਵਾਂ ਉਪਲਬਧ ਨੇ। ਸੇਵਾ ਕੇਂਦਰ ਦੇ ਜਿਹੜੇ ਹੈਗੇ ਆ ਉਹਨਾਂ ਵੀ ਆਪਣਾ ਡੈਸਕ ਲਾਇਆ ਵਾ। ਸੋ ਇਹ ਬੜੀ ਵਧੀਆ ਸਰਕਾਰ ਦੀ ਮੁਹਿੰਮ ਆ ਜਿਹਦੇ ਨਾਲ ਲੋਕਾਂ 'ਚ ਜਿਹੜਾ ਵਾ ਸਰਕਾਰ ਦਾ ਬਹੁਤ ਵਧੀਆ ਜਿਹੜਾ ਅਕਸ ਜਾ ਰਿਹਾ।
ਧੰਨਵਾਦ।
ਧੰਨਵਾਦ ਜੀ।